ਪਰਾਂ ਮਰ।
ਖੜ ਜਾ। ਇਹ ਕੀ ਕਰਦੇ ਤੂੰ? ਕੁੜੀ ਨੂੰ ਕਾਹਤੋਂ ਮਾਰੀ ਜਾਂਦੀ?
ਪੁੱਤ, ਕੁੜੀਏ, ਚਾਹ ਦੀ ਘੁੱਟ ਤਾਂ ਲਿਆ ਦੇ ਪੁੱਤ ਮੈਨੂੰ। ਅਜੇ ਝਾੜੂ ਨਹੀਂ ਲੱਗਾ ਕੁੜੇ।
ਲੈ ਬੇਬੇ, ਤੈਨੂੰ ਤਾਂ ਕੱਲਾ ਝਾੜੂ ਦਿਖ ਗਿਆ, ਤੈਨੂੰ ਆ ਜਿਹੜੇ ਹੋਰ ਕੰਮ ਕੀਤੇ ਨੇ, ਤੜਕੇ ਦਾ ਇੰਨਾ ਗੋਹਾ ਕੂੜਾ ਕਰਕੇ ਹਟੀ ਆਂ, ਆ ਵਿੱਚ ਦੀ ਹੁਣ ਨਵ ਨੂੰ ਉਠਾ ਕੇ ਹਟੀ ਆਂ, ਉਹ ਕਿਹੜਾ ਛੇਤੀ ਚਾਹ ਪੀ ਲੈਂਦੀ ਹੈਗੀ। ਤੈਨੂੰ ਤਾਂ ਕੱਲਾ ਐ ਦਿਖ ਗਿਆ ਵੀ ਕੱਲਾ ਝਾੜੂ ਲਾਉਂਦੀ ਹੈਗੀ, ਹੋਰ ਕੰਮ ਨਹੀਂ ਦੀਂਹਦੇ ਹੈਗੇ ਤੈਨੂੰ।
ਕੁੜੇ ਦਵਾ ਵਾਲੇ ਵੀ ਚਾਹ ਦਾ ਨਾਂ ਲੈਂਦੇ, ਟਾਈਮ ਦੇਖ ਕਿੰਨਾ ਹੋ ਗਿਆ।
ਇਹਨੇ ਅੱਡ ਲਹੂ ਪੀਤਾ ਮੇਰਾ, ਲਿਆ ਦਨੀ ਆਂ, ਗਾਲ ਦਨੀ ਆਂ ਘੁੱਟ, ਆ ਕੰਮ ਨਾ ਦੇਖੀ, ਸਾਰਾ ਦਿਨ ਚਾਹ ਦੇ ਦੇ, ਚਾਹ ਦੇ ਦੇ। ਲੈ ਬੇਬੇ, ਬੇਬੇ ਪਹਿਲਾਂ ਨਾ ਮੈਨੂੰ ਐਂ ਦੇਖ ਲਿਆ ਕਰ ਵੀ ਮੈਂ ਕੰਮ ਕਰਦੀ ਆਂ, ਦੇਖ ਲੈ, ਤੜਕੇ ਦੀ ਲੱਗੀ ਹੋਈ ਆਂਗੀ, ਤੂੰ ਤਾਂ ਛੇਤੀ ਚਾਹ ਕਰ ਦੇ, ਚਾਹ ਕਰ ਦੇ। ਤੈਨੂੰ ਪਤਾ ਹੈ ਸਾਰੇ ਕੰਮ ਕਰਕੇ ਆਪਾਂ 11 ਵਜੇ ਵਾਲੀ ਬਣਾਉਂਦੇ ਆ ਨਾ, ਫਿਰ ਤੈਨੂੰ ਵੀ ਦਊਂਗੀ ਜਦੋਂ ਆਪ ਪੀਊਂਗੀ। ਕੰਮ ਕਰਨ ਦੇ ਦਿਆ ਕਰ ਪਹਿਲਾਂ ਮੈਨੂੰ।
ਚਾਹ ਦੀ ਘੁੱਟ ਨੂੰ ਕੀ ਕਹਿਤਾ, ਊਈਂ ਮੱਚੀ ਪਈ ਐ।
ਪੁੱਤ, ਹਜੇ ਹੋਈ ਨਹੀਂ ਹੈਗੀ ਤਿਆਰ ਤੂੰ? ਤੂੰ ਸੁਨੇਹਾ ਉੱਠ ਖੜਿਆ ਕਰ, ਕੰਮ 'ਚ ਤਾਂ ਮੇਰੇ ਨਾਲ ਹੱਥ ਕੀ ਵਟਾਉਣਾਗਾ, ਤੂੰ ਤਾਂ ਆਪ ਵੀ ਨਹੀਂ ਤਿਆਰ ਹੁੰਦੀ ਹੈਗੀ ਭਾਈ।
ਮੰਮੀ, ਹੋ ਤਾਂ ਗਈ, ਸਵੇਰੇ ਸਵੇਰੇ ਕਿਉਂ ਹਰਖੀ ਫਿਰਦੀ ਆ? ਮੈਨੂੰ ਲੱਗਦਾ ਅੱਜ ਦਾਦੀ ਨਾਲ ਫੇਰ ਦੁੱਧ ਲੱਗ ਗਿਆ ਹੋਊਗਾ।
ਆ ਤੇਰੀ ਦਾਦੀ ਹਟਦੀ ਹੈਗੀ ਪੰਗੇ ਲੈਣੋਂ, ਛੇਤੀ ਚਾਹ ਕਰਕੇ ਦੇ ਦੇ, ਚਾਹ ਕਰਕੇ ਦੇ ਕੇ, ਮੇਰੇ ਕਨੀ ਨਹੀਂ ਦੇਖਦੀ ਹੈਗੀ ਵੀ ਤੜਕੇ ਦੀ ਤੁਰੀ ਫਿਰਦੀ ਐ ਇਹ।
ਮਾਂ, ਤੈਨੂੰ ਪਤਾ ਤਾਂ ਹੈਗਾ, ਫਿਰ ਤੂੰ ਨਾ ਬੋਲਿਆ ਕਰ।
ਮੈਂ ਬੋਲੀ ਸੀ? ਮੈਂ ਤਾਂ ਚੁੱਪ ਕਰੀ ਕੰਮ ਕਰੀ ਫਿਰਦੀ ਸੀ। ਨਾ ਉਹ ਤੇਰੀ ਦਾਦੀ ਨੂੰ ਤਾਂ ਛੱਡ, ਆ ਤੂੰ ਕਿਹੜਾ ਮੇਰੇ ਘੱਟ ਬਦਲੇ ਲੈਣੀ ਆ ਭਾਈ?
ਮੈਂ ਕੀ ਕਰਾਂ?
ਤੜਕੇ ਦੇ ਕਿੰਨੇ ਹੋਕੇ ਮਰਵਾਉਂਦੀ ਆ, ਉੱਠ ਖੜ ਭਾਈ, ਉੱਠ ਖੜ, ਚਾਹ ਦੀ ਘੁੱਟ ਪੀ ਲੈ।
ਮੈਨੂੰ ਐਂ ਦੱਸੋ ਵੀ ਮੇਰੇ ਤੋਂ ਉਠਾ ਕੇ ਤੁਸੀਂ ਨੇ ਕੀ ਕਰਾਉਣਾ ਹੁੰਦਾ?
ਮਾੜਾ ਮੋਟਾ ਮਾਂ ਨਾਲ ਕੰਮ ਕਰਾ ਲਿਆ ਕਰ।
ਮੈਂ ਕੰਮ ਕਰਾਉਣ ਵਾਸਤੇ ਤਾਂ ਨਹੀਂ ਬਣੀ ਹੈਗੀ, ਮੈਂ ਤਾਂ ਕਾਲਜ ਜਾਣਾ।
ਨਾ ਹੋਰ ਕੁੜੇ ਕੁੜੀਆਂ ਦੇਖਾਂ, ਕੁੜੀਆਂ ਕੰਮ ਵੀ ਕਰਦੀਆਂ ਹੁੰਦੀਆਂ ਨੇ, ਪੇਕੇ ਘਰੇ ਕਰੇਂਗੀ ਤਾਂ ਅੱਗੇ ਜਾ ਕੇ ਕਰੇਂਗੀ ਪੁੱਤ।
ਮੈਂ ਤਾਂ ਅੱਗੇ ਕਿਤੇ ਨਹੀਂ ਜਾਂਦੀ ਹੈਗੀ, ਆਪਦਾ ਘਰ ਜਵਾਈ ਰੱਖਾਂਗੇ। ਮੈਂ ਕਿਉਂ ਕਰਾਵਾਂ ਫਿਰ? ਨਹੀਂ, ਮੈਂ ਕਰਾਉਂਦੀ ਨਹੀਂ ਹੈਗੀ, ਜੇ ਮੈਂ ਕਰਾਉਂਗੀ ਤਾਂ ਆਪਾਂ ਘਰੇ ਰੱਖਾਂਗੇ।
ਧੀਆਂ ਤਾਂ ਪੁੱਤ ਮਹਾਰਾਜਿਆਂ ਤੋਂ ਨਹੀਂ ਰੱਖੀਆਂ ਗਈਆਂ, ਅਸੀਂ ਕਾਹਦੇ ਵਿਚਾਰੇ ਆਂ, ਅਸੀਂ ਕਿੱਥੋਂ ਰੱਖ ਲਾਂਗੇ? ਮੈਂ ਵੀ ਤਾਂ ਕਿਸੇ ਦੀ ਧੀ ਤੀ, ਮੈਨੂੰ ਵੀ ਤਾਂ ਤੋਰਿਆ ਹੈ ਮੇਰੇ ਮਾਂ ਪਿਓ ਨੇ।
ਲੈ। ਮੇਰਾ ਤਾਂ ਬਾਪੂ ਕਹਿੰਦਾ ਹੁੰਦਾ ਗਾ ਵੀ ਪੁੱਤਾਂ ਵਾਂਗੂ ਪਾਲੀ ਆ, ਠੀਕ ਆ ਨਾ?
ਦੇਖ ਲੈ, ਐ ਤੇਰੇ ਪਿਓ ਦੀ ਚਮਲਾਈ ਹੋਈ ਆ ਤੂੰ।
ਲੈ, ਹੁਣ ਆਖੇ ਪਿਓ ਦੀ ਚਮਲਾਈ ਹੋਈ ਆ। ਜੇ ਪਿਓ ਆਪਦੀ ਧੀ ਨੂੰ ਪਿਆਰ ਕਰਦਾ ਗਾ, ਫਿਰ ਕਿੱਡੀ ਕੁ ਗੱਲ ਆ?
ਪਿਆਰ ਤਾਂ ਕਰਦੇ ਹੁੰਦੇ ਨੇ।
ਸਾਰੇ ਮਾਪੇ ਹੀ ਕਰਦੇ ਹੁੰਦੇ ਨੇ ਫਿਰ।
ਚੱਲ ਚੰਗਾ, ਹੁਣ ਇੱਥੇ ਗੱਲਾਂ 'ਚ ਹੀ ਲਾਈ ਰੱਖੇਂਗੀ ਮੈਨੂੰ? ਹੁਣ ਤੂੰ ਵਗ ਜਾ ਭਾਈ, ਤੈਨੂੰ ਰੋਟੀ ਦੇ ਦਾਂ ਪਹਿਲਾਂ?
ਖਾਣ ਨੂੰ ਦੇ ਦੇ।
ਹਾਂ, ਮੈਂ ਲਿਆਉਣੀ ਆ।
ਬਣੀ ਪਈ ਆ?
ਹਾਂ, ਪਰੌਂਠਾ ਲਾਇਆ ਪਿਆ ਮੇਰੀ ਧੀ ਵਾਸਤੇ।
ਚੱਲ।
ਲਿਆਉਣੀ ਆ, ਚੰਗਾ।
ਦਹੀਂ ਦੂਹੀਂ ਨਹੀਂ, ਚੰਗਾ।
ਚੰਗਾ।
ਚਲ, ਮਾਂ ਤਾਂ ਫੇਰ ਫਿਰ ਗਈ, ਇਹ ਤਾਂ ਇੰਨਾ ਕੁ ਕੰਮ ਹੀ ਹੁੰਦਾ, ਗੁੱਸਾ 2 ਮਿੰਟਾਂ ਦਾ ਹੁੰਦਾ। ਚੱਲ, ਮੈਂ ਤਾਂ ਸੱਚ ਉੱਧਰ ਵੀ ਜਾਣਾ ਹਜੇ।
ਜੁਗਨੀ। ਹੈਲੋ, ਉਹ ਕਿਵੇਂ ਆ ਜੁਗਨੀ? ਕਿੱਥੇ ਅੱਜ ਕੱਲ? ਐਂ ਕਰ, ਡੇਰਿਆਂ ਤੇ ਆ ਜੀ। ਉਹ ਨਾ ਨਾ, ਵੇਟ ਕਰਨ ਲੱਗ ਰਿਹਾ ਤੇਰੀ। ਨਾਲੇ ਹਾਂ, ਸਮਾਨ ਸਾਰਾ ਲੈ ਕੇ ਆਈਂ। ਅੱਜ ਪੇਮੈਂਟ ਦਾ ਰੌਲਾ ਨਹੀਂ ਚਾਹੀਦਾ। ਪਹੁੰਚ ਜਾ। ਚੰਗਾ। ਨਾ ਕੀ ਗੱਲ, ਕਦ ਦਾ ਵੇਟ ਕਰਨ ਲੱਗ ਰਿਹਾ ਤੇਰੀ।
ਬਾਈ, ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਕਦ, ਮਾਲ ਕਿਹੜਾ ਸੌਖਾ ਹੀ ਆ ਵੇਚਣਾ, ਤੁਹਾਨੂੰ ਪਤਾ ਥਾਂ ਥਾਂ ਤੇ ਤਾਂ ਬੰਦੇ ਖੜੇ ਹੁੰਦੇ ਨੇ ਪਿੰਡਾਂ ਦੇ ਵਿੱਚ।
ਉਹ ਮੈਨੂੰ ਬੰਦਿਆਂ ਬੰਦਿਆਂ ਥੋੜੂ ਪਤਾ ਹੈ, ਮੈਂ ਤਾਂ ਸਿਰਫ ਮੇਰਾ ਮਾਲ ਵਿਕਣਾ ਚਾਹੀਦਾ। ਨਾਲੇ ਮੈਂ ਤੁਹਾਨੂੰ ਪੈਸੇ ਇਸ ਕੰਮ ਦੇ ਨਹੀਂ ਦਿੰਦਾ ਵੀ ਤੁਸੀਂ ਥਾਂ ਥਾਂ ਤੇ ਡਰਦੇ ਰਹੋ।
ਨਹੀਂ ਬਾਈ, ਫਿਰ ਵੀ ਡਰ ਤਾਂ ਲੱਗਦਾ ਹੀ ਆ। ਤੁਹਾਨੂੰ ਪਤਾ ਤਾਂ ਹੈਗਾ, ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦੇ ਵਿਰੁੱਧ ਪਤਾ ਕਿੰਨੀ ਕਾਰਵਾਈ ਕੀਤੀ ਜਾਂਦੀ ਹੈਗੀ, ਤਾਂ ਕਰਕੇ ਨਾ ਸਾਰਾ ਅੱਗਾ ਪਿੱਛਾ ਦੇਖ ਕੇ ਕਰਨਾ ਪੈਂਦਾ ਹੈਗਾ।
ਨਾ ਫਿਰ ਵੇਚਣਾ ਛੱਡ ਦਿੰਦੀ, ਜਦ ਕੁੱਲੀਆਂ 'ਚ ਬੈਠੀ ਤੇ ਅੱਜ ਤੂੰ ਮਹਿਲਾਂ 'ਚ ਰਹਿਣ ਲੱਗ ਗਈ।
ਚਲ ਬਾਈ, ਉਹ ਤਾਂ ਪਤਾ ਮੈਨੂੰ ਵੀ ਤੇਰੀ ਇੰਨੀ ਕੁ ਕਿਰਪਾ ਹੋਈ ਆ, ਮੈਨੂੰ ਥੱਲਿਓਂ ਚੱਕ ਕੇ ਉੱਪਰ ਤੱਕ ਲੈ ਕੇ ਗਏ ਹੋਂਗੇ।
ਚੱਲ ਬਾਹਲੀਆਂ ਗੱਲਾਂ ਨਹੀਂ, ਐਂ ਦੱਸ ਕਿੰਨਾ ਮਾਲ ਵੇਚਿਆ ਪਿਛਲੇ ਮਹੀਨੇ ਦਾ?
ਬਾਈ, ਮੈਂ 50,000 ਦਾ ਵੇਚਤਾ ਮਾਲ।
50,000?
ਹੂੰ।
ਉਹ 50,000 ਦਾ ਤੁਰਦਾ ਫਿਰਦੇ ਵੇਚ ਦਿੰਦੇ ਸੀ। ਨਾਲੇ ਤੈਨੂੰ ਪਤਾ ਹੈ, ਤੂੰ ਮੇਰੇ ਕੱਲੀ ਨਹੀਂ, ਮੇਰੇ ਥੱਲੇ 50 ਬੰਦੇ ਲੱਗੇ ਜਿਹੜੇ ਮਾਲ ਵੇਚਣ ਲੱਗ ਰਹੇ ਨੇ। ਆ ਪਿਛਲੇ ਮਹੀਨੇ ਰਣਜੀਤ ਨੇ ਕੁਛ ਨਹੀਂ ਵੇਚਿਆ, ਉਹੀ ਹਾਲ ਤੇਰਾ ਗਾ ਹੁਣ।
ਬਾਈ ਦੇਖੋ, ਮੈਂ ਕਿਸੇ ਨਾਲ ਉਧਾਰ ਨਹੀਂ ਕਰਦੀ ਹੈਗੀ, ਠੀਕ ਹੈ? ਐਸ ਹੱਥ ਮਾਲ ਦਿੰਨੀ ਆ, ਦੂਜੇ ਹੱਥ ਪੇਮੈਂਟ ਲੈਨੀ ਆ।
ਓਏ ਉਹ ਤਾਂ ਠੀਕ ਹੈ, ਹੁਣ ਐਂ ਦੱਸ, ਇਸ ਮਹੀਨੇ ਤੇਰੇ ਲਵੇ ਮਾਲ ਨਹੀਂ ਪਹੁੰਚਿਆ ਸੀ, ਮਾਲ ਕਿੱਥੋਂ ਲੈਤਾ ਹੈ?
ਮਾਲ ਬਾਈ, ਉਹ ਜਿਹੜਾ ਜੋਰਾ ਨਹੀਂ ਹੈਗਾ, ਉਹਦੇ ਤੋਂ ਲਿਆ ਮੈਂ ਮਾਲ।
ਜੋਰਾ?
ਹਾਂ, ਉਹ ਕਹਿੰਦਾ ਮੇਰਾ ਤਾਂ ਇੱਕ ਨੰਬਰ ਮਾਲ ਹੈਗਾ।
ਉਹ ਤੂੰ ਪਾਗਲ ਹੋਈ ਐ? ਉਹ ਤਾਂ ਮਾਲ ਮੈਂ ਦਿੰਦਾ ਲਿਆ ਲਿਆ ਕੇ, ਨਾਲੇ ਜਮੀ ਘਟੀਆ ਕੁਆਲਿਟੀ ਦਾ ਮਾਲ ਉਹਦੇ ਲਵੇ ਜਾਂਦਾ ਹੈ।
ਹਾਏ ਬਾਈ, ਫਿਰ ਤਾਂ ਉਹ ਮੇਰੇ ਨਾਲ ਧੋਖਾ ਕਰ ਗਿਆ।
ਤੇਰੇ ਨਾਲ ਧੋਖਾ ਧੂਖਾ ਨਹੀਂ ਪਤਾ, ਮੇਰੀ ਗੱਲ ਸੁਣ ਲੈ। ਮੇਰਾ 1.5 ਲੱਖ ਦਾ ਨੁਕਸਾਨ ਹੋਇਆ, 1.5 ਲੱਖ ਦਾ ਮਾਲ ਮੈਨੂੰ ਐ ਕਰੀਂ, ਆਹ ਹਫ਼ਤੇ ਦੇ ਵਿੱਚ ਮੇਰੇ 1.5 ਲੱਖ ਮੈਨੂੰ ਮੁੜਨਾ ਚਾਹੀਦਾ। ਪਿਛਲੇ ਮਹੀਨੇ ਦਾ ਵੀ ਤੇਰੇ ਕੋਲ ਲੱਖ ਰੁਪਇਆ ਖੜਿਆ ਹੈਗਾ।
ਬਾਈ, ਮੈਂ 1.5 ਲੱਖ ਕਿੱਥੋਂ ਦਊਂਗੀ?
ਉਹ ਦੇਖ, ਮੇਰੀ ਗੱਲ ਸੁਣ, ਮੈਨੂੰ ਨੀ ਇਹ ਗੱਲ ਦਾ ਪਤਾ, ਮੈਨੂੰ ਮੇਰਾ ਮਾਲ ਤੇ ਮੇਰੇ ਪੈਸੇ ਚਾਹੀਦੇ ਨੇਗੇ। ਜੇ ਨਾ ਹੋਏ ਨਾ,
ਨਾ ਬਾਈ, ਐਵੇਂ ਨਾ ਕਰੀਂ। ਬਾਈ, ਮੇਰੀ ਗੱਲ ਸੁਣ, ਮੈਂ ਨਾ ਮਾਲ ਵੇਚੂੰਗੀ, ਵਧੀਆ ਆਪਾਂ ਪੈਸਾ ਕਮਾਵਾਂਗੇ, ਠੀਕ ਨੀ ਗੱਲ?
ਮੈਨੂੰ ਨਹੀਂ ਪਤਾ, ਹਫ਼ਤੇ ਦੇ ਵਿੱਚ ਮੈਨੂੰ 1.5 ਲੱਖ ਦੇ ਦੀਂ, ਉਦੋਂ ਬਾਅਦ ਵਿੱਚ ਕੰਮ ਤੇਰੇ ਨਾਲ ਫੇਰ ਕਰਾਂਗੇ।
ਕਿਵੇਂ ਕਰਦਾ ਏ, ਨਾਲੇ 50-50 ਹਜ਼ਾਰ ਦਾ ਮਾਲ ਵੇਚੋ, ਉੱਤੋਂ ਕਹਿੰਦਾ ਕਿ ਮੇਰਾ ਮਾਲ ਨਾ ਪੈਸੇ ਦਵੋ। ਕਿੱਥੋਂ ਪੈਸੇ ਦੇ ਦਈਏ ਦੱਸ?
ਲੈ ਦੇਖ, ਮੈਂ ਉਧਰ ਦੇਖੀ ਜਾਨੀ ਆ, ਆ ਪੂਰੇ ਬੈਠਾ ਗਾ। ਨਾ ਇੱਥੇ ਕੀ ਕਰਨ ਆਉਣਾ ਹੁੰਦਾਗਾ? ਬਿੰਦੇ ਝੱਟੇ ਚੰਗੀ ਕੋਠੀ ਪਾ ਰੱਖੀ ਹੈਗੀ, ਉੱਥੇ ਬਹਿ ਜਾ ਕਰ।
ਬਈ ਯਾਰ, ਤੂੰ ਤੈਨੂੰ ਕਿੰਨੀ ਗੇਲ ਕਿਹਾ ਵੀ ਬਾਪੂ ਦਾ ਘਰ ਹੈ ਇਹ, ਮੈਨੂੰ ਇਹਦੇ ਬਾਰੇ ਨਾ ਕਿਹਾ ਕਰ। ਇੱਥੇ ਮੈਨੂੰ ਸਕੂਨ ਮਿਲਦਾ ਹੈ।
ਸਕੂਨ ਮਿਲਦਾ, ਚੱਲ ਬਿੰਦੇ ਝੱਟ ਗੇੜਾ ਮਾਰ ਜਾ ਕਰ, ਐਂ ਥੋੜੀ ਬਿੰਦੇ ਝੱਟੇ ਉਰੀ ਆ ਕੇ ਮੰਜੀ ਤੇ ਪੈ ਜਾਣਾ ਹੁੰਦਾ। ਚੰਗੇ ਭਲੇ ਬੈੱਡ ਲੱਗ ਰਹੇ ਨੇ, ਉੱਥੇ ਪੈ ਜਾ ਕਰ ਤੂੰ।
ਓਏ ਉਰੇ ਜਿਹੜੀ ਸਕੂਨ ਮਿਲਦਾ, ਉਹ ਬੈੱਡਾਂ ਬੁੱਡਾਂ ਤੇ ਕਿੱਥੇ ਆਉਂਦਾ ਹੈ? ਮੇਰੇ ਦਾਦੇ ਦਾ ਘਰ ਹੈ ਇਹ, ਪਤਾ ਕਿੰਨਾ ਸਕੂਨ ਮਿਲਦਾ ਮੈਨੂੰ।
ਕੀ ਹੱਸੀ ਜਾਨਾ?
ਨਾ ਹੁਣ ਤੂੰ ਮੈਨੂੰ ਹੱਸਣੋਂ ਵੀ ਹਟਾਏਂਗੀ?
ਹੱਸਣੋਂ ਤਾਂ ਮੈਂ ਤੈਨੂੰ ਆਪੇ ਹਟਾਉਂਗੀ, ਜਦੋਂ ਤੂੰ ਮੇਰੇ ਨਾਲ ਧੋਖਾ ਕੀਤਾਗਾ।
ਨਾ ਮੈਂ ਕੀ ਧੋਖਾ ਕਰਤਾ ਤੇਰੇ ਨਾਲ?
ਪਰੇ ਨੂੰ ਹੋ ਕੇ ਗੱਲ ਕਰ, ਮੇਰੇ ਉੱਤੇ ਹੀ ਚੜ੍ਹੀ ਜਾਨਾਗਾ।
ਬੋਲ।
ਮੇਰੀ ਗੱਲ ਸੁਣ ਲੈ, ਜਿਹੜਾ ਤੂੰ ਮੈਨੂੰ ਮਾਲ ਦਿੱਤਾ ਨਾ, ਜਮਾਂ ਹੀ ਸੱਤਿਆਨਾਸ਼ ਦਿੱਤਾ ਮਾਲ ਦਾ।
ਹਾਏ, ਮੇਰੇ ਮਾਲ ਨੂੰ ਕਿਵੇਂ ਬੋਲਦੀ? ਤੈਨੂੰ ਮਾਲ ਮੈਂ ਇੰਨਾ ਵਧੀਆ ਦਿੱਤਾ ਸੀਗਾ।
ਤੂੰ ਤਾਂ ਮੇਰੇ ਨਾ ਹਲਕ ਦੇ ਵਿੱਚੋਂ ਰੋਟੀ ਕੱਢਣ ਵਾਲੀ ਗੱਲ ਕਰ ਲਈ।
ਰੋਟੀ ਤਾਂ ਮੈਂ ਦੇ ਦੇਣੀ ਆ ਬਣਾ ਕੇ ਸੱਚ।
ਮੈਨੂੰ ਨੀ ਲੋੜ ਹੈਗੀ ਤੇਰੀ ਰੋਟੀ ਦੀ, ਮੇਰਾ ਮਾਲ ਹੀ ਚੰਗਾ ਦੇ ਦਿੰਦਾ ਤਾਂ ਅੱਜ ਮੈਨੂੰ ਆਹ ਲਾਂਭੇ ਵੀ ਨਾ ਮਿਲਦੇ।
ਮੇਰੇ ਮਾਲ ਨੂੰ ਐ ਨਾ ਬੋਲ, ਨਾਲੇ ਇੰਨਾ ਵਧੀਆ ਮਾਲ ਸੀਗਾ, ਤੈਨੂੰ ਕਿਹਨੇ ਕਿਹਾ ਵੀ ਮੇਰਾ ਮਾਲ ਘਟੀਆ ਗਾ? ਨਾਲੇ ਮੈਥੋਂ ਪਤਾ ਕਿੰਨੇ ਬੰਦੇ ਲੈ ਕੇ ਜਾਂਦੇ ਆ?
ਉਹ ਬੰਦੇ ਇਹੋ ਜਿਹੇ ਵੈਸੇ ਜਿਹੇ ਹੋਣਗੇ ਜਿਹੜੇ ਤੇਤੋਂ ਲੈ ਕੇ ਜਾਂਦੇ ਹੈਗੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਚੰਗਾ ਮਾਲ ਕਿਹੜਾ ਗਾ। ਤੂੰ ਤਾਂ ਦੋ ਨੰਬਰ ਵਾਲਾ ਮਾਲ ਦਿੰਨਾ ਗਾ।
ਮੇਰਾ ਮਾਲ ਲੈ ਕੇ ਨਾ ਨਾਲੇ ਅੰਬਰਾਂ 'ਚ ਲੱਗਦੇ ਆ ਉਹ। ਮੈਨੂੰ ਬਦਨਾਮ ਕਰ ਰਹੀ ਆ ਹੁਣ ਤੂੰ। ਮੈਨੂੰ ਤੈਂ ਇਕੱਲੀ ਨੇ ਬਦਨਾਮ ਕਰਿਆ, ਮੈਨੂੰ ਹੋਰ ਨੇ ਨਾ ਕਿਸੇ ਨੇ ਕਹਿਤਾ ਤੇਰਾ ਮਾਲ ਮਾੜਾ ਗਾ। ਨਾਲੇ ਚੈੱਕ ਕਰ ਲਾ ਕੇ ਅੰਦਰ ਕਿਹੋ ਜਿਹਾ ਮਾਲ ਆ ਮੇਰਾ। ਊਈਂ ਬੋਲੀ ਜਾਂਦੀ ਆ ਮੈਨੂੰ।
ਉਦੋਂ ਮੈਂ ਮਾਲ ਲੈ ਗਈ, ਹੁਣ ਮੈਂ ਤੇਰੇ ਘਰੋਂ ਮਾਲ ਨਹੀਂ ਲੈ ਕੇ ਜਾਊਂਗੀ ਬਸ।
ਫਿਰ ਮੇਰਾ ਕਿਹੜਾ ਤੇਰੇ ਨਾਲ ਇਕੱਲੇ ਨਾਲ ਬਿਜ਼ਨਸ ਖੜ ਜੂਗਾ? 20 ਬੰਦੇ ਆਉਂਦੇ ਆ ਮੇਰੇ ਲਈ ਮਾਲ।
ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਦੇ ਦੀਂ, ਜਿਹੜੇ ਤੇਰੇ ਲੈ ਕੇ ਜਾਣਗੇ ਨਾ ਮਾਲ, ਉਹਨਾਂ ਨੂੰ ਦੇ ਦੀਂ ਪੈਸੇ।
ਹਾਂ ਹਾਂ, ਮੈਂ ਤਾਂ ਦੇ ਦੂੰਗਾ।
ਹਾਂ।
ਕਰਦੀ ਕੀ ਆ, ਮੇਰੇ ਨਾਲ ਚਤਰੀਆਂ ਕਰਦੀ ਆ। ਮਾਲ ਤਾਂ ਤੈਨੂੰ ਇੰਨਾ ਵਧੀਆ ਦਿੱਤਾ ਸੀ, ਦੱਸ।
ਮੇਰੀ ਮਾਂ ਬਾਰੇ ਨਾ ਬੋਲਿਆ ਕਰ, ਕੱਲੀ ਉਹੀ ਰਹਿ ਗਈ, ਹੁਣ ਤਾਂ ਸਬਰ ਕਰ ਲੈ।
ਮੈਂ ਤਾਂ ਕਿਸੇ ਨੂੰ ਕਹਿਣ ਜੋਗੀ ਨਹੀਂ, ਸਾਰੇ ਕਰਨੀਆਂ ਤਾਂ ਤੁਸੀਂ ਆਪਦੀਆਂ ਮਨਮਰਜ਼ੀਆਂ ਨੇ, ਠੀਕ ਹੈ ਨਾ? ਕਰੀ ਜਾਓ, ਮੈਂ ਹੀ ਰੱਖੀ ਹੋਈ ਆ ਗੋਲੀ ਇੱਥੇ ਕੰਮ ਧੰਦਾ ਕਰਨ ਨੂੰ।
ਭੈਣ ਦਾ ਸਾਰਾ ਦਿਨ ਕਿਚ ਕਿਚ, ਸਾਰਾ ਦਿਨ ਕਿਚ ਕਿਚ, ਇਹਨਾਂ ਤੋਂ ਭੈਣ ਦਾ ਇਹੀ ਨਹੀਂ ਲੋਟ ਆਉਂਦਾ। 10 ਮਿੰਟ ਆਰਾਮ ਕਰਨ ਨੂੰ ਬੈਠੇ ਸੀ, ਆਰਾਮ ਵੀ ਨਹੀਂ ਕਰਦੇ।
ਮੰਮਾ। ਮੰਮਾ ਜੀ।
ਹਾਂ ਪੁੱਤ।
ਕੀ ਕਰਨ ਲੱਗ ਰਹੇ?
ਕੁਛ ਨਹੀਂ, ਵਸਾਈ ਵਸਾ ਕੇ ਹਟੀ ਸੀ। ਬੜੀ ਮੰਮਾ ਮੰਮਾ ਹੋ ਰਹੀ ਹੈ, ਚਾਹੀਦਾ ਹੋਊ ਕੁਛ ਮੈਨੂੰ ਲੱਗਦਾ, ਹਨਾ?
ਨਹੀਂ।
ਹਾਂ।
ਇਹੋ ਜਿਹੀ ਗੱਲ ਨਹੀਂ, ਅੱਗੇ ਕਿਹੜਾ ਮੈਂ ਤੈਨੂੰ ਪਿਆਰ ਨਾਲ ਨਹੀਂ ਬੋਲਦੀ ਹੈਗੀ।
ਹਾਂ, ਪਹਿਲਾਂ ਐਂ ਦੱਸ ਚਾਹੀਦਾ ਕੀ ਹੈ? ਉਹ ਤਾਂ ਮੈਨੂੰ ਪਤਾ ਹੈ। ਪਿਆਰ ਨਾਲ ਤਾਂ ਮੈਨੂੰ ਬਹੁਤ ਬੋਲਦੀ।
ਉਹ ਨਾ ਪੈਸੇ ਚਾਹੀਦੇ ਥੋੜੇ ਜਿਹੇ।
ਕਿਉਂ, ਆ ਗਈ ਨਾ ਉਸੇ ਗੱਲ ਤੇ। ਪੈਸੇ ਮੇਰੀ ਗੱਲ ਸੁਣ, ਤੇਰੇ ਪਿਓ ਤੋਂ ਮੰਗ, ਮੈਨੂੰ ਕਿਹੜੇ ਚੈੱਕ ਫੜਾਉਂਦਾ ਉਹ?
ਲੈ ਦੇਖ ਲੈ।
ਹਾਂ।
ਜਿੰਨਾ ਮਰਜ਼ੀ ਸਹੀ ਤਰੀਕੇ ਨਾਲ ਬੋਲ, ਪਰ ਜਮਾ ਨਹੀਂ ਦਿੰਦੀ ਪੈਸੇ। ਇੰਨੇ ਪੈਸਿਆਂ ਦਾ ਕੀ ਕਰੇਂਗੀ?
ਮੇਰੇ ਕੋਲੇ ਹੈ ਕਿੱਥੋਂ ਨੇ? ਜਮੀ ਮਿਣ ਤੁਣ ਕੇ ਫੜਾਉਂਦਾਗਾ ਮੈਨੂੰ ਉਹ ਪੈਸੇ।
ਮੰਮੀ, ਸਾਰੀ ਕਬੀਲਦਾਰੀ ਤੁਹਾਡੇ ਹੱਥ 'ਚ ਤਾਂ ਹੈਗੀ ਹੈ।
ਹਾਂ। ਮੇਰੇ ਹੱਥ 'ਚ? ਤੇਰੇ ਪਿਓ ਦੇ ਹੱਥ 'ਚ ਆ। ਜੇ ਮੇਰੇ ਹੱਥ 'ਚ ਹੁੰਦੇ, ਹੁਣ ਨੂੰ ਤੈਨੂੰ ਕੱਢ ਕੇ ਤੇਰੇ ਹੱਥ ਤੇ ਨਾ ਧਰੇ ਹੁੰਦੇ।
ਆਹ, ਪਿਓ ਬਾਹਰ ਆ ਤੇਥੋਂ।
ਹਾਂ, ਪਿਓ ਕਿਹੜਾ, ਉਹ ਤਾਂ ਬਾਹਰ ਹੀ ਹੈਗਾ ਮੈਥੋਂ, ਮੈਨੂੰ ਨੀ ਚੈੱਕ ਫੜਾਉਂਦਾ ਹੈਗਾ। ਜਿੰਨੇ ਫੜਾਊਗਾ, ਆ 10 ਰੁਪਏ ਕਿੱਥੇ ਲੱਗੇ ਨੇ, 20 ਰੁਪਏ ਕਿੱਥੇ ਲੱਗੇ ਨੇ, ਫਿਰ ਪੂਰਾ ਹਿਸਾਬ ਚਾਹੀਦਾ ਉਹਨੂੰ।
ਚੱਲ ਚੰਗਾ ਮੇਰੀ ਮਾਂ, ਤੂੰ ਤਾਂ ਐਡਾ ਲੰਮਾ ਲੈਕਚਰ ਦੇ ਦੇਂਗੀ ਮੈਨੂੰ, ਮੈਂ ਤਾਂ ਮੇਰੇ ਪਿਓ ਤੋਂ ਹੀ ਮੰਗ ਲੂੰ।
ਮੰਗ ਲੈ, ਮੰਗ ਲੈ, ਉਸੇ ਤੋਂ ਮੰਗ ਲੈ, ਮੇਰੇ ਕੋਲੇ ਕਿੱਥੇ ਨੇਗੇ? ਦੇ ਦੇ ਪੈਸੇ, ਰੋਜ਼ ਦੇ ਦੇ ਪੈਸੇ, ਦੇ ਦੇ। ਪਤਾ ਨਹੀਂ ਇੰਨੇ ਪੈਸਿਆਂ ਦੀ ਕੁੜੀ ਜੀ ਕਰਦੀ ਕੀ ਹੈਗੀ। ਜੇ ਉਹਨੂੰ ਕਹਿਨੀ ਆ, ਉਹ ਵੀ ਨਹੀਂ ਮੰਨਦਾ ਹੈਗਾ। ਮੈਂ ਤਾਂ ਬਥੇਰਾ ਕਹਿਨੀ ਆ ਵੀ ਧੀ ਪੁੱਤ ਨੂੰ ਸਮਝਾ ਕੇ ਨਾ, ਪਰ ਉਹ ਕਿੱਥੇ ਕੁਛ ਕਹਿਣ ਦਿੰਦਾ ਕੁੜੀ ਨੂੰ। ਹੱਥੋਂ ਕੱਢ ਲੂ, ਮੈਨੂੰ ਤਾਂ ਹੀ ਲੱਗਦਾ ਹੈਗਾ। ਕੀ ਕਰਾਂ, ਕਰਾਂ ਕੋਈ ਹੋਰ ਧੰਦਾ।
ਡੈਡੀ।
ਹਾਂ ਪੁੱਤ।
ਉਹ ਮੈਂ ਗੱਲ ਕਰਨੀ ਸੀ।
ਕੀ ਹੋ ਗਿਆ ਪੁੱਤ ਓਏ?
ਸਾਡੇ ਨਾ ਕਾਲਜ 'ਚ ਫਰੈਂਡਾਂ ਆ ਰਹੀਆਂ ਨੇ ਮੇਰੀਆਂ।
ਹਾਂ, ਹਾਂ।
ਥੋੜੀ ਪਾਰਟੀ ਜਿਹੀ ਕਰਨੀ ਸੀ, ਪੈਸੇ ਚਾਹੀਦੇ ਸੀ।
ਤੇਰੀ ਮਾਂ ਤੋਂ ਨਹੀਂ ਮੰਗੇ?
ਉਹ ਤੁਹਾਨੂੰ ਪਤਾ ਤਾਂ ਹੈ ਡੈਡੀ।
ਉਹ ਮੰਗੇ ਕਾਲੇ ਮੂੰਹ ਵਾਲੀ ਨੇ ਕਦੇ ਕਹਿਣਾ ਹੀ ਨਹੀਂ ਵੀ ਤੂੰ ਲੈ ਜਾ ਪੁੱਤ। ਕਿੰਨੇ ਕੁ ਚਾਹੀਦੇ ਆ ਪੁੱਤ?
ਹਾਂ, ਦੇ ਦੋ 500 ਰੁਪਇਆ।
ਚੱਲ 1000 ਲੈ ਜਾ, 1000 ਹੀ ਲੈ ਆ।
ਹੈਂ ਡੈਡੀ?
ਮੇਰੀ ਗੱਲ ਸੁਣ, ਵੈਸੇ ਕੌਣ ਰਹੇ?
ਉਹ ਕੁੜੀਆਂ ਨੇ, ਫਰੈਂਡਾਂ ਨੇ ਮੇਰੀਆਂ।
ਅੱਛਾ, ਅੱਛਾ।
ਬਾਹਰੋਂ ਆਈਆਂ ਹੋਈਆਂ ਨੇ।
ਚੱਲ, ਉਹਦਾ ਤੈਨੂੰ ਪਤਾ ਸੁਭਾਅ ਕਿਹੋ ਜਿਹਾ, ਬੜ ਬੜ ਕਰੂ। ਉਹਨੂੰ ਐਂ ਨਾ ਦੱਸੀਂ ਵੀ ਮੈਂ ਤੈਨੂੰ 1000 ਰੁਪਏ ਦੇਤਾ, ਫੇਰ ਉਹ ਮੇਰੇ ਨਾਲ ਲੜੂਗੀ। ਤੈਨੂੰ ਪਤਾ ਤਾਂ ਹੈਗਾ ਫਿਰ। ਮੈਨੂੰ ਐਂ ਦੱਸ, ਆ ਜਾਏਗਾ ਨਾ ਸ਼ਾਮ ਤੱਕ?
ਹਾਂ, ਸ਼ਾਮ ਨੂੰ ਤਾਂ ਆ ਜਾਊਂਗੀ, ਪਰ ਥੋੜਾ ਜਿਹਾ ਲੇਟ ਹੋ ਜਾਊਂਗੀ।
ਚੱਲ ਮੇਰਾ ਪੁੱਤ, ਆ ਜੀਂ, ਚੱਲ ਕੋਈ ਨਾ, ਤੂੰ ਮੇਰਾ ਸ਼ੇਰ ਪੁੱਤ ਹੈ।
ਠੀਕ ਹੈ ਡੈਡੀ।
ਠੀਕ ਹੈ ਪੁੱਤ।
ਚੱਲ ਮੈਂ ਜਾਵਾਂ ਡੈਡੀ?
ਜਾ ਵਗ ਜਾ। ਓਕੇ।
ਚੱਲ, ਪੈਸੇ ਤਾਂ ਮਿਲ ਗਏ ਡੈਡੀ ਤੋਂ, ਪਰ ਉਹਨਾਂ ਨੇ ਤਾਂ ਮੈਨੂੰ ਟਾਈਮ ਦਿੱਤਾ ਸੀ ਵੀ ਛੇਤੀ ਆ ਜਾਈਂ, ਤੇ ਲੇਟ ਹੋ ਗਈ।
ਤੇ ਰੋਟੀ ਤਾਂ ਖਾ ਜਾਂਦੀ। ਲੈ ਦੱਸ ਵੀ ਤੇਰੇ ਜਿਹੜੀ ਗੱਲ ਮੈਂ ਤੈਨੂੰ ਕਹਿਣੀ ਆ, ਤੇਰੇ ਭਲੇ ਵਾਸਤੇ ਹੀ ਕਹਿਣੀ ਹੈਗੀ। ਹੁਣ ਗੁੱਸੇ ਦੇ ਵਿੱਚ ਰੋਟੀ ਵੀ ਨਹੀਂ ਖਾ ਕੇ ਗਈ। ਦੱਸ, ਕੋਈ ਮਾਂ ਆਪਦੀ ਧੀ ਦਾ ਬੁਰਾ ਚਾਹੂਗੀ? ਗੱਲ ਤਾਂ ਮੰਨਦੀ ਨਹੀਂ ਹੈਗੀ ਮੇਰੀ।
ਪਿੰਦੇ ਬਾਈ, ਪਿੰਦੇ ਬਾਈ, ਗੇਟ ਖੋਲ ਦੇ ਬਾਈ। ਪਿੰਦੇ, ਮਾਲ ਦੇ ਬਾਈ, ਤੋੜ ਲੱਗੀ ਪਈ ਹੈ।
ਲੈ, ਆ ਗਿਆ ਤੂੰ।
ਹੋਰ ਬਾਈ, ਔਖਾ ਬਾਹਲਾ ਮੈਂ।
ਕੀ ਆ ਕੀ ਤੂੰ ਕਲੱਚ ਕਲਾ ਲਿਆ ਤੈਨੇ?
ਇਹ ਤਾਂ ਬਾਈ ਭੱਜੇ ਜਾਂਦੇ ਸੀਗੇ ਸਮਾਨ ਖੋਹ ਕੇ, ਮੋਟਰਸਾਈਕਲ ਦੇ ਮੂਹਰੇ ਕੁੱਤਾ ਆ ਗਿਆ।
ਅੱਛਾ।
ਔਰ ਉੱਥੇ ਡਿੱਗ ਪਏ। ਹੁਣ ਤਾਂ ਬਾਹਲਾ ਔਖਾ ਬਾਈ।
ਪੈਸੇ ਲਿਆ?
ਪੈਸੇ ਤਾਂ ਲਿਆ, ਹਾਂ, ਮਾਲ ਦੇ।
ਲੈ ਪੈਸੇ ਦੇ ਪਹਿਲਾਂ ਮੈਨੂੰ।
ਲੈ, ਸਾਰੀ ਲੈ ਲੈ ਬਾਈ, ਮਾਲ ਵਧੀਆ ਦੇ, ਛੇਤੀ ਦੇ ਬਾਈ। ਇਹ ਚ ਰੱਖਣ ਲੱਗੇ ਬਾਈ ਹੁਣ?
ਇਹ ਤਾਂ ਜਰਦਾ ਹੈ।
ਅੱਛਾ ਬਾਈ।
ਇਹ ਤੇਰੇ ਸਮਝ ਚੋਂ ਬਾਹਰੇ ਨੇ।
ਅੱਛਾ, ਅੱਛਾ।
ਸਮਾਨ ਵੇਚਣਾ ਸੌਖਾ ਪਿਆ ਹੈ।
ਠੀਕ ਹੈ ਬਾਈ।
ਲੈ ਫੜ।
ਲੈ ਬਾਈ।
ਬਸ ਦੇਖ ਕੇ ਜੇ ਲੰਘ ਜੀ ਉਹਨੂੰ ਗੇਟ ਮੂਹਰੋਂ।
ਕੋਈ ਨਾ, ਕੋਈ ਨਾ ਬਾਈ, ਟੈਨਸ਼ਨ ਨਾ ਲੈ। ਠੀਕ ਆ।
ਹਾਏ, ਲੈ ਇਹਨੂੰ ਕੀ ਦੱਸਾਂ ਮੈਂ ਵੀ ਜਰਦੇ ਚ ਕਿਉਂ ਰੱਖਦਾ। ਚਿੱਤੜ ਕੁੱਟਣ ਵੇਲੇ ਫੋਰਾ ਮਾਰਦੇ ਆ ਅਗਲੇ ਨੂੰ, ਉਹਨਾਂ ਸਾਹਮਣੇ ਕੱਢ ਕੱਢ ਕੇ ਤਾਂ ਐਂ ਲੱਗੂ ਵੀ ਜਰਦਾ ਲਾ ਰਿਹਾ। ਕਰਦਾ ਕੀ ਆ, ਨਾਲੇ ਲੰਗ ਟੁੱਟੀ ਜੀ ਬਾਂਹ ਵਾਲਾ ਡਫਰ ਜਾ ਕਮੀਨਾ ਨਾ ਹੋਵੇ ਜੇ। ਛੱਡ ਪਰਾਂ।
ਲਾਵਾਂ ਫੋਨ। ਪਤਾ ਨਹੀਂ ਕਿੱਥੇ ਮਰੀ ਆ, ਮੈਂ ਕਿੰਨੇ ਫੋਨ ਕਰ ਲਏ। ਹੈਲੋ।
ਹੈਲੋ।
ਹਾਂ, ਕਿਵੇਂ ਐ?
ਹਾਂ, ਬਸ ਵਧੀਆ। ਕਿੱਥੇ ਆ ਤੂੰ?
ਉਹ ਮੈਂ ਤਾਂ ਹੁਣ ਨਿਕਲੀ ਆ ਘਰੋਂ ਹਜੇ।
ਅੱਛਾ।
ਕਿੱਥੇ ਆਉਣਾ ਗਾ?
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਆ ਜਾ ਮੇਰੇ ਹੋਸਟਲ 'ਚ, ਰੂਮ 'ਚ ਹੀ ਆ ਜਾਂਦੀ।
ਰੂਮ ਚ ਕੀ ਕਰੂੰਗੀ ਮੈਂ ਆ ਕੇ?
ਆ ਜਾ ਯਾਰ, ਐਂ ਕਿਉਂ ਕਰਦੀ ਆ?
ਲੈ ਦੱਸ, ਕਹਿੰਦੀ ਆ ਜਾ। ਨਾਲੇ ਤੂੰ ਕਹਿੰਦੀ ਸੀ ਪਾਰਟੀ ਤੇ ਜਾਵਾਂਗੇ।
ਆਪਾਂ ਨਾ ਪਾਰਟੀ ਤੇ ਬਾਅਦ 'ਚ ਚੱਲਾਂਗੇ, ਤੂੰ ਮੇਰੀ ਗੱਲ ਸੁਣ ਕੇ ਜਾ ਪਹਿਲਾਂ। ਮੈਨੂੰ ਤੇਰੇ ਤੱਕ ਕੰਮ ਸੀਗਾ, ਮੈਂ ਵੀ ਤੈਨੂੰ ਫੋਨ ਲਾਉਣਾ ਹੀ ਸੀ।
ਮੇਰੇ ਤੱਕ ਕੰਮ ਸੀਗਾ?
ਹਾਂ।
ਚੱਲ ਕੋਈ ਨਹੀਂ, ਤੂੰ ਲੋਕੇਸ਼ਨ ਸੈਂਡ ਕਰ ਦੇ WhatsApp ਤੇ, ਮੈਂ ਆਉਂਗੀ।
ਠੀਕ ਹੈ, ਕਰਦੀ ਆ ਮੈਂ। ਓਕੇ।
ਹੁਣੀ ਕਰ ਦੇ ਫਿਰ।
ਹਾਂਜੀ ਹਾਂਜੀ, ਕਰਦੀ ਆ, ਕਰਦੀ ਆ। Okay, bye.
ਕਿਵੇਂ ਮੱਥਾ ਕੇਰਦੀ ਹੈ, ਉਹਨੂੰ ਮੇਰੇ ਤੱਕ ਕੀ ਕੰਮ ਪੈ ਗਿਆ? ਚੱਲ ਕੋਈ ਨਹੀਂ, ਜਾ ਕੇ ਹੀ ਪਤਾ ਲੱਗੂ, ਦੇਖਦੇ ਆ।
ਕਿਹੜਾ ਵੇਲਾ ਹੋ ਗਿਆ, ਕਹਿੰਦੀ ਸੀ ਆਉਣੀ ਆ, ਆਉਣੀ ਆ, ਵੀ ਆ ਜਾ, ਚਲ ਇੱਕ ਅੱਧਾ ਪੈਗ ਵੀ ਲਾ ਲੈਂਦੇ ਹੈਂ।
ਕਿਵੇਂ ਆ?
ਆ ਜਾ।
ਆ ਸਿੱਟ ਪਹਿਲਾਂ ਬਾਹਰੇ।
ਕੀ?
ਆਹਾ ਕੀ ਕਰੀ ਜਾਂਦੀ ਹੈ ਇਹ?
ਕੁਛ ਨਹੀਂ ਕਰਿਆ, ਇਹਦੇ ਤੇ ਵੀ ਪੈਸੇ ਲੱਗੇ ਹੋਏ ਨੇ, ਪਤਾ ਤੈਨੂੰ?
ਕਿਉਂ ਧੂੰਆਂ ਜਿਹਾ ਮਾਰ ਰੱਖਿਆ ਹੈ ਸਾਰੇ ਕਮਰੇ ਚ?
ਮੇਰੀ ਗੱਲ ਸੁਣ, ਇੱਕ ਇੱਕ ਤੂੰ ਵੀ ਛੂਟਾ ਲਾ ਕੇ ਦੇਖ।
ਮਾਂ ਮੁੱਕੀ ਮਾਰੂ, ਮੈਂ ਨਹੀਂ ਆਇਆ ਕੁਛ ਪੀਂਦੀ ਹੈਗੀ।
ਮੇਰੀ ਗੱਲ ਤਾਂ ਸੁਣ ਲੈ।
ਨਾ ਨਾ ਨਾ।
ਤੂੰ ਲਾ ਕੇ ਦੇਖ, ਤੈਨੂੰ ਸੁਰਗਾਂ ਦੇ ਝੂਟੇ ਆ ਜਾਣੇ ਨੇ ਕਮਲੀਏ।
ਤੂੰ ਹੀ ਲੈ ਲੈ ਸੁਰਗਾਂ ਦੇ ਝੂਟੇ, ਮੈਨੂੰ ਤਾਂ ਲੋੜ ਨੀ। ਪਰਾਂ ਸਿੱਟ ਦੇ ਇਹਨੂੰ ਨਾਲ।
ਮੈਂ ਜਾਵਾਂ ਫਿਰ?
ਨਹੀਂ ਜਾਣਾ। ਚੱਲ ਠੀਕ ਆ, ਇਹ ਨਹੀਂ ਪੀਣੀ ਨਾ ਤੈਂ, ਤੂੰ ਐਂ ਕਰ, ਆ ਫੜ ਬੋਤਲ, ਇਹ ਤਾਂ ਪੀ ਲੇਂਗੀ ਨਾ?
ਕੋਕ ਇਹੋ ਜਿਹਾ ਆਉਣ ਲੱਗ ਗਿਆ।
ਇਹ ਤੂੰ ਐ ਸੋਚ ਵੀ ਮੇਰਾ ਕੋਕ ਹੀ ਆ, ਕੋਕ ਸਮਝ ਕੇ ਪੀ ਲਾ ਤੂੰ, ਦੇਖੀ ਸਹੀ ਤੇਰੀਆਂ ਨਾ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਣੀਆਂ ਨੇ, ਤੂੰ ਪੀ ਕੇ ਦੇਖ।
ਸਮਝ ਕੇ ਪੀ ਲੈ ਦਾ ਮਤਲਬ ਸਮਝੀ ਨਹੀਂ ਮੈਂ।
ਮੈਂ ਤੈਨੂੰ ਨਾ ਇੱਕ ਛੋਟਾ ਜਿਹਾ ਪੈਗ ਪਾ ਕੇ ਦਿੰਦੀ ਆ, ਇੰਨਾ ਕੁ, ਠੀਕ ਹੈ? ਲੈ ਪਾ, ਆਪੇ ਹੀ ਪਾ ਲੈ, ਚੱਲ ਤੂੰ।
ਦਾਰੂ ਆ ਇਹ?
ਨੀ ਕਮਲੀਏ, ਦਾਰੂ ਕਿੱਥੇ ਆ? ਇਹ ਤਾਂ ਆਪਣੇ ਜੀਣ ਦਾ ਸਹਾਰਾ ਏ।
ਮੈਂ ਦਾਰੂ ਚੱਕੀ ਫਿਰਦੀ ਆ, ਮੈਂ ਨਹੀਂ ਪੀਂਦੀ ਇਹ ਜਿਹਾ ਕੁਛ।
ਲੈ, ਕਹਿੰਦੀ ਮੈਂ ਨਹੀਂ ਪੀਂਦੀ। ਕੋਈ ਕਹਿੰਦੇ ਹੁੰਦੇ ਦਿਖਾ ਕੇ ਪੀ ਲੈਂਦਾ, ਕੋਈ ਅੰਦਰ ਵੜ ਕੇ ਪੀ ਲੈਂਦਾ। ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਵੀ ਤੂੰ ਤਾਂ ਐਵੇਂ ਹੀ ਮਰੀ ਜਾਂਦੀ ਆ ਆਪਦੀਆਂ ਹੀ। ਤੂੰ ਛੋਟਾ ਜਿਹਾ ਪੈਗ ਪਾ, ਤੈਨੂੰ ਮੈਂ ਪੀ ਕੇ ਦਿਖਾਉਣੀ ਆ, ਤੂੰ ਨਾਲ ਮੇਰੇ ਵੀ ਪੀ।
ਮੇਰੀ ਗੱਲ ਸੁਣ ਲੈ, ਮੇਰਾ ਮਾਂ ਪਿਓ ਨਾ ਮੇਰੇ ਤੇ ਬਾਹਲਾ ਮਾਣ ਕਰਦਾ ਹੈ। ਮੈਂ ਇਹੋ ਜਿਹਾ ਕੁਛ ਨਹੀਂ ਪੀ ਸਕਦੀ ਹੈਗੀ। ਮੇਰੇ ਪਿਓ ਨੇ ਮੈਨੂੰ ਪੁੱਤਾਂ ਵਾਂਗੂ ਪਾਲਿਆ, ਇਹਦਾ ਮਤਲਬ ਇਹ ਨਹੀਂ ਵੀ ਮੈਂ ਆਹ ਚੀਜ਼ਾਂ ਪੀਵਾਂ।
ਨਵੋ, ਮੇਰੀ ਗੱਲ ਸੁਣ, ਤੇਰੇ ਕੋਲ ਪੈਸਾ ਹੈਗਾ ਨਾ, ਤੂੰ ਬਸ ਜ਼ਿੰਦਗੀ ਦੇ ਨਜ਼ਾਰੇ ਲੈ।
ਆ ਛੱਡ ਦੇ ਹੁਣ।
ਲੈ ਸਿੱਟਤੀ। ਤੂੰ ਐਂ ਕਰ, ਆ ਫੜ, ਤੂੰ ਕੋਕ ਪੀ।
ਦਾਰੂ ਆ ਇਹ, ਕੋਕ ਨਹੀਂ ਹੈਗਾ, ਮੈਂ ਨਹੀਂ ਪੀਣੀ।
ਕੌਣ ਕਹਿੰਦਾ ਦਾਰੂ ਆ? ਤੂੰ ਪੀ ਕੇ ਤਾਂ ਦੇਖ।
ਤੂੰ ਹਟਦੀ ਨੀ ਮੈਨੂੰ ਲੱਗਦਾ।
ਤੂੰ ਪੀ ਕੇ ਤਾਂ ਦੇਖ।
ਪਰ ਇੰਨਾ ਕੀ ਪੀਊਂਗਾ, ਇਹ ਤੋਂ ਬਾਅਦ ਨਹੀਂ ਪਾਉਂਦੀ ਮੈਂ।
ਤੂੰ ਤਾਂ ਹੋਰ ਮੰਗੇਂਗੀ, ਤੂੰ ਪੀ ਕੇ ਦੇਖ, ਜਦੋਂ ਇਹ ਤੇਰੇ ਇੰਨੀ ਕੁ ਅੰਦਰ ਚਲੀ ਗਈ ਨਾ, ਆਪੇ ਹੀ ਕਹੇਂਗੀ ਮੈਨੂੰ ਦੁਬਾਰਾ ਪਾ ਕੇ ਦੇ।
ਚੱਲ ਤੇਰੇ ਕਹੇ ਤੇ ਨਾ ਮੈਂ ਇੰਨੀ ਕੁ ਪੀ ਲੈਣੀ, ਇਹ ਤੋਂ ਬਾਅਦ ਨਾ ਮੈਨੂੰ ਧੱਕਾ ਦੇ। ਕੀ ਯਾਰ ਇਹਦਾ?
ਤੂੰ ਐਂ ਕਰ, ਆ ਨੱਕ ਬੰਦ ਕਰਕੇ ਨਾ ਇੱਕ ਪਾਸਿਓਂ ਇਹਨੂੰ ਸੁੰਘ ਕੇ ਦੇਖ।
ਇਹ ਜੋ ਸੁੰਘਣ ਵਾਲਾ ਕੀ ਆ?
ਦੇਖੀ ਤਾਂ ਸਹੀ ਤੂੰ, ਤੈਨੂੰ ਸੁਰਗਾਂ ਦੇ ਝੂਟੇ ਆਉਂਦੇ। ਹੋ ਗਈ ਸੈੱਟ?
ਕੀ ਲਵਾਤਾ ਤੈਨੇ?
ਕੁਛ ਨਹੀਂ ਲਵਾਇਆ, ਉਹ ਕੁਛ ਨਹੀਂ ਲਵਾਇਆ। ਇਹ ਤਾਂ ਗਈ ਕੰਮ ਤੋਂ, ਪੈ ਗਈ। ਚਲ, ਮੈਂ ਹੁਣ ਇੱਕ ਅੱਧਾ ਪੈਗ ਨਾ ਹੋਰ ਲਾ ਲਵਾਂ।
ਲੈ, ਮੇਰੀਆਂ ਤਾਂ ਹੁਣ ਸਾਰੀਆਂ ਟੈਨਸ਼ਨਾਂ ਖਤਮ। ਹੁਣ ਮੈਂ ਬਾਈ ਨੂੰ ਕਹਿ ਦੂੰਗੀ ਵੀ ਬਾਈ, ਜਿੰਨੇ ਮਰਜ਼ੀ ਪੈਸੇ, ਪੈਸਿਆਂ ਵਾਲੀ ਮੁਰਗੀ ਆ, ਪੈਸਿਆਂ ਵਾਲੀ ਮੁਰਗੀ।
ਆ ਦੀਦੀ ਨੂੰ ਕੀ ਹੋ ਗਿਆ? ਦੀਦੀ, ਮੈਂ ਛੱਡ ਆਉਣਾ। ਕੋਈ ਨਾ, ਮੈਂ ਛੱਡ ਆਉਣਾ ਦੀਦੀ। ਕੀ ਹੋ ਗਿਆ ਦੀਦੀ? ਕੋਈ ਨਾ, ਮੈਂ ਛੱਡ ਆਉਣਾ ਦੀਦੀ। ਦੀਦੀ, ਸੈੱਟ ਹੋ? ਮਾਸੀ, ਆ ਦੀਦੀ ਗੇੜੇ ਜੇ ਖਾਂਦੀ ਆਉਂਦੀ ਸੀ, ਦੇਖੋ ਕੀ ਹੋਇਆ।
ਕੀ ਹੋਇਆ ਇਹਨੂੰ?
ਪਤਾ ਨਹੀਂ, ਮੈਂ ਫੜ ਕੇ ਲੈ ਉਰੇ ਹੀ ਲੈ ਆਈ।
ਤੂੰ ਕਿੱਥੋਂ ਲਿਆਇਆ ਪੁੱਤ? ਅੱਛਾ, ਧੰਨਵਾਦ ਪੁੱਤ ਤੇਰਾ, ਤੂੰ ਉਰੇ ਤੱਕ ਛੱਡਤਾ ਇਹਨੂੰ।
ਠੀਕ ਹੈ।
ਕੁੜੇ, ਤੈਨੂੰ ਕੀ ਹੋਇਆ? ਤੂੰ ਐਂ ਕਾਹਤੋਂ ਕਰੀ ਜਾਨੀ ਆ, ਹੈਂ?
ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ? ਦੇਖਾਂ ਮੂੰਹ ਤੇਰਾ।
ਪਰਾਂ ਮਰ।
ਖੜ ਜਾ। ਇਹ ਕੀ ਕਰਦੇ ਤੂੰ? ਕੁੜੀ ਨੂੰ ਕਾਹਤੋਂ ਮਾਰੀ ਜਾਂਦੀ?
ਨਾ ਕੁੜੀ ਨੂੰ ਮਾਰੀ ਜਾਂਦੇ, ਪਹਿਲਾਂ ਕੁੜੀ ਦੇ ਲੱਛਣ ਦੇਖ ਲੈ।
ਕੀ ਹੋ ਗਿਆ?
ਲੈ, ਦਿਖਾਈ ਮੂੰਹ, ਮੂੰਹ ਦਿਖਾਈ ਇਹਦਾ।
ਕੀ ਹੋ ਗਿਆ?
ਦੇਖੀ।
ਕੀ ਹੋਇਆ ਪੁੱਤ? ਕੀ ਹੋਇਆ ਓਏ?
ਖੜਿਆ ਇਹ ਤੋਂ ਜਾਂਦਾ ਨਹੀਂ ਹੈਗਾ।
ਕੀ ਹੋਇਆ?
ਖਾ ਕੇ ਆਈ ਆ ਕੁਛ।
ਚੱਲ, ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ, ਤੂੰ ਪਰਾਂ ਹੋ।
ਤੇਰੇ ਲਾਡ ਪਿਆਰ ਨੇ ਵਿਗਾੜਤੀ।
ਕੋਈ ਨਾ।
ਤੇਰੇ ਨੇ ਵਿਗਾੜੀ ਆ ਇਹ। ਹਾਂ, ਵਿਗਾੜਤੀ।
ਬਾਹਰ ਜਵਾਨ ਕੁੜੀ ਐ, ਤੂੰ ਹੁਣ ਥੱਪੜ ਚੱਕੇਂਗੀ ਜਾਂ ਚੱਕੀ? ਅੱਜ ਤਾਂ ਚੱਕਦਾ ਤੇ ਗਾਹਾਂ ਤੋਂ ਨਾ ਚੱਕਦੀ ਦੇਖੀ ਕਿਤੇ।
ਆਹੋ, ਦੇਖੀ ਕਿਤੇ, ਕਹੀਂ ਨਾ ਕੁਛ। ਸ਼ਰਮ ਲਾ ਲਈ, ਦੇਖ ਲੈ, ਪਤਾ ਨਹੀਂ ਕੀ ਖਾ ਰੱਖਿਆ ਗਾ, ਹਜੇ ਵੀ ਉਸੇ ਦੀ ਸਾਈਡ ਲੈਂਦਾ, ਹਜੇ ਵੀ ਨਹੀਂ ਕੁਛ ਕਹਿਣ ਦਿੰਦਾ। ਦੇਖ ਲੈ ਨੀ, ਪਤਾ ਨਹੀਂ ਕੀ ਖਾ ਕੇ, ਉਹ ਇੰਨੀ ਸਮੈਲ ਆਈ ਜਾਂਦੀ ਹੈ ਦਾਰੂ ਦੀ। ਉਹ ਕੁੜੀ ਦਾਰੂ ਪੀਂਦੀ ਹੈਗੀ ਮੇਰੀ। ਹਾਏ, ਉਹ ਜੇ ਕਿਸੇ ਨੂੰ ਪਤਾ ਲੱਗ ਗਿਆ, ਕੀ ਬਣੂਗਾ? ਹਾਏ, ਇਹ ਤਾਂ ਬਾਹਲੀ ਵੱਡੀ ਬੇਇੱਜ਼ਤੀ ਹੋ ਜੂ ਮੇਰੀ, ਇਹ ਨਹੀਂ ਕੁਛ ਕਹਿਣ ਦਿੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਆ Navjot Buttar ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਸੋ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਕਿਹੜੇ ਆਰਟਿਸਟ ਦੀ ਐਕਟਿੰਗ ਤੁਹਾਨੂੰ ਵਧੀਆ ਲੱਗਦੀ ਹੈ, ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ। ਸੋ ਨੈਕਸਟ ਆਪਾਂ ਬਹੁਤ ਵਧੀਆ ਵਧੀਆ ਕਨਸੈਪਟ ਲੈ ਕੇ ਆਵਾਂਗੇ, ਇਹਦਾ ਵੀ ਨੈਕਸਟ ਪਾਰਟ ਬਣਾਵਾਂਗੇ ਆਪਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you.